ਲਓ ਜੀ ਕਿਸਾਨ ਵੀਰੋ, ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਇੱਥੇ ਨਾਗ ਅੱਜ ਆਏ ਆ ਜੀ ਗਿਆਰਾਂ ਬਾਰਾਂ ਨਾਗ ਆਏ ਆ ਤੇ ਤਰੀਕ ਹੈਗੀ ਅੱਜ ਛੇ ਅਪ੍ਰੈਲ ਦੋ ਹਜ਼ਾਰ ਪੱਚੀ। ਅੱਜ ਦੇਖਦੇ ਹਾਂ ਛੇ ਅਪ੍ਰੈਲ ਦੋ ਹਜ਼ਾਰ ਪੱਚੀ ਦਾ ਕੀ ਰੇਟ ਜਾਂਦਾ। ਲਓ ਜੀ, ਆਪਾਂ ਟਾਈਮ ਜਿਹੜਾ ਸੱਤ ਵੱਜ ਗਏ ਜੀ, ਬੋਲੀ ਸਟਾਰਟ ਹੋਣ ਲੱਗੀ ਹੈ, ਦੇਖਦੇ ਹਾਂ ਜੀ ਕੀ ਰੇਟ ਵਿਕਦੀ ਤੂੜੀ। ਬੋਲੀ ਸਟਾਰਟ ਹੋਣ ਲੱਗੀ ਹੈ, ਦੇਖਦੇ ਹਾਂ ਕੀ ਰੇਟ ਜਾਂਦੀ ਹੈ ਜੀ ਤੂੜੀ। ਅੰਦਰ ਦੀ ਤੂੜੀ ਹੈ ਜੀ।
ਅੰਦਰ ਦੀ ਤੂੜੀ ਬੋਲੋ ਬਾਈ। ਦੋ ਸੌ ਤੀਹ ਰੁਪਏ। ਪੈਂਤੀ ਆਪਣਾ ਜਿਹੜੀ ਬਾਈਬਲ ਬਾਈਬਲ ਜਾਓਗੇ ਹੋ ਗਈ ਪੈਂਤੀ ਰੁਪਏ ਜੀ, ਚਾਲੀ, ਪੰਤਾਲੀ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਦੋ ਸੌ ਪਝੱਤਰ, ਅੱਸੀ, ਪਚਾਸੀ, ਹੈ ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ ਰੁਪਏ, ਤਿੰਨ ਸੌ ਤੀਹ ਰੁਪਏ ਬੋਲਣਾ ਕਿ ਨਹੀਂ? ਤਿੰਨ ਸੌ ਤੀਹ ਰੁਪਏ ਜੀ। ਪੰਜਾਹ ਰੁਪਏ
ਲਓ ਜੀ, ਪਹਿਲੀ ਟਰਾਲੀ ਲੱਗੀ ਹੈ ਤਿੰਨ ਸੌ ਤੇ ਤੀਹ ਰੁਪਇਆ, ਜਿਹੜਾ ਰੇਟ ਜਿਹੜਾ ਵੱਧ ਗਿਆ ਜੀ। ਪਹਿਲੀ ਟਰਾਲੀ ਦਾ ਤਿੰਨ ਸੌ ਦਾ ਹੋ ਗਿਆ ਪਾਰ ਅੱਜ। ਤੇ ਅਗਲੀਆਂ ਟਰਾਲੀਆਂ ਦੇਖਦੇ ਹਾਂ ਕੀ ਰੇਟ ਜਾਂਦੇ। ਨਾਗਾ ਆਇਆ ਅੱਜ ਬਾਰਾਂ ਜੀ, ਬਾਰਾਂ ਟਰਾਲੀਆਂ ਆਈਆਂ, ਇੱਕ ਟਰਾਲੀ ਦੀ ਜਿਹੜੀ ਬੋਲੀ ਹੋ ਗਈ ਤੇ ਗਿਆਰਾਂ ਟਰਾਲੀਆਂ ਬਾਕੀ ਆ।
ਹਾਂ ਉਹ ਲਾਲਾ ਬਈ ਇੱਧਰ ਲੱਗਾ ਵਾ ਆ ਤਾਂ ਚੱਲ
ਇੱਕ ਮਿੰਟ ਖੜ ਜਾ, ਖੜ ਜਾ, ਨਾਲ ਜਾਊਗਾ ਤੇਰੇ ਨਾਲ ਜਾਣਗੇ। ਅੰਦਰ ਦੀ ਬਾਈ, ਬਾਹਰ ਦੀ ਆਈ ਨਿਕਲੂ ਸਾਰੀ, ਬਾਹਰ ਦੀ ਤੂੜੀ ਦੇ ਨਾਲ ਦੀ ਬਾਈ ਖੁੱਲੀ ਆ। ਬੋਲੋ ਹੀ ਬੋਲੋ। ਬਹਿਬਲ ਜਾਏਗਾ ਬਾਈ?
ਕਿਰਾਇਆ ਦੇਵਾਂਗੇ ਤਿੰਨ ਸੌ।
ਬੋਲੋ ਹੀ ਬੋਲੋ। ਦੋ ਸੌ ਰੁਪਿਆ ਹੈ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਦੋ ਸੌ ਪੈਂਤੀ ਰੁਪਏ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਦੋ ਸੌ ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ ਬੋਲਣਾ ਕਿ ਨਾ? ਦੋ ਸੌ ਪਚਾਨਵੇਂ ਰੁਪਏ ਬਾਈ।
ਲਓ ਜੀ, ਦੂਸਰੀ ਟਰਾਲੀ ਲੱਗੀ ਹੈ ਦੋ ਸੌ ਤੇ ਪਚਾਨਵੇਂ ਰੁਪਏ ਤੇ ਪਹਿਲੀ ਲੱਗੀ ਤਿੰਨ ਸੌ ਤੇ ਪੱਚੀ ਰੁਪਏ ਜੀ।
ਇਹਨੂੰ ਤਾਂ ਕਿਤੇ ਲੈ ਜਾ ਤੂੰ।
ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਜੀ।
ਢਾਈ ਸੌ ਕਰਦੇ ਅੱਜ ਤੇ ਬਹਾਦਰ ਦੇ।
ਢਾਈ ਸੌ। ਹਾਂ, ਬਾਈਬਲ ਜਾਊਗੀ। ਢਾਈ ਸੌ, ਢਾਈ ਸੌ ਬੋਲਣਾ ਬਾਈ ਕਿ ਪਚਵੰਜਾ ਜੀ, ਸੱਠ, ਪੈਂਹਠ, ਦੋ ਸੌ ਪੈਂਹਠ ਬੋਲਣਾ ਕਿ ਨਹੀਂ? ਸੱਤਰ ਰੁਪਏ, ਪਝੱਤਰ ਰੁਪਏ, ਅੱਸੀ ਰੁਪਏ, ਪਚਾਸੀ ਰੁਪਏ, ਦੋ ਸੌ ਪਚਾਸੀ ਬੋਲਾਂਗੇ ਨੇ। ਦੋ ਸੌ ਪਚਾਸੀ ਰੁਪਏ ਇੱਥੇ ਹੀ ਲਾਉਣੀ ਆ ਬਾਈ।
ਲਓ ਜੀ, ਇਹ ਲੱਗ ਗਈ ਦੋ ਸੌ ਤੇ ਪਚਾਸੀ ਰੁਪਏ ਲੱਗ ਗਈ ਚੌਥੀ ਟਰਾਲੀ।
ਬੰਦਾ ਲੈ ਕੇ ਚੱਲਦੇ ਆਂ।
ਲੈ ਯਾਰ, ਮੈਨੂੰ ਪਤਾ ਹੀ ਆ ਇੱਥੇ ਲਾਉਣੀ ਆ, ਦੱਸਦੇ ਨੂੰ
ਲਾਲੀ ਦੇ ਫਾਰਮ ਕੋਲੇ।
ਜਾਣਦੇ ਨਹੀਂ ਇਹਨੂੰ, ਦੋਵੇਂ ਨਵੇਂ ਹੀ ਆ।
ਉਹ ਮੈਂ ਲੈ ਕੇ ਆਊਂ। ਤੂੰ ਕਿਵੇਂ ਵਿਹਲਾ ਨਹੀਂ?
ਬੋਲੋ ਹੀ ਬੋਲੋ। ਜਾਏਗਾ ਬਈ ਬਾਈਬਲ।
ਤਾਂ ਫਿਰ ਤੂੰ ਜਾ ਫਿਰ।
ਤਿੰਨ ਸੌ ਰੁਪਇਆ ਜਾਊਗਾ ਬਈ, ਦੋ ਸੌ ਰੁਪਇਆ,
ਖੜ ਜਾ, ਚੱਲਦੇ ਆ, ਇੱਕ ਮਿੰਟ ਮਾੜੀ ਬੋਲੀ ਵੇਖ ਲਈ।
ਦੋ ਸੌ ਜੀ
ਅੰਦਰ ਦੀ ਕੀ ਬਾਹਰ ਦੀ?
ਅੰਦਰ ਦੀ ਹੈ ਐ ਨਿਕਲੂ ਸਾਰੀ। ਬੋਲੋ ਜੀ।
ਪੰਜ ਕਰ ਲੈ।
ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਢਾਈ ਸੌ ਬੋਲਾਂਗੇ ਨੇ। ਪਚਵੰਜਾ, ਦੋ ਸੌ ਪਚਵੰਜਾ ਬੋਲਾਂਗੇ ਨੇ। ਦੋ ਸੌ ਪਚਵੰਜਾ ਰੁਪਏ ਬਾਈ।
ਲਓ ਜੀ, ਇਹ ਲੱਗੀ ਆ ਦੋ ਸੌ ਤੇ ਪਚਵੰਜਾ ਰੁਪਏ ਬਾਹਰ ਦੀ ਤੂੜੀ ਲੱਗੀ ਆ ਦੋ ਸੌ ਤੇ ਪਚਵੰਜਾ ਰੁਪਏ। ਪਹਿਲੀ ਟਰਾਲੀ ਗਈ ਹੈ ਬਈ ਤਿੰਨ ਸੌ ਤੇ ਪੱਚੀ ਰੁਪਏ, ਬਾਕੀ ਉਹ ਤੋਂ ਬਾਅਦ ਤਾਂ ਡਾਊਨ ਹੀ ਜਾ ਰਹੀ ਹੈ ਜੀ। ਦੋ ਸੌ ਅੱਸੀ, ਦੋ ਸੌ ਪਚਾਸੀ, ਦੋ ਸੌ ਸੱਠ, ਦੋ ਸੌ ਪਚਵੰਜਾ ਤੇ ਆ ਗਈ ਆ। ਨਾਗ ਰਹਿ ਗਏ ਛੇ ਹੋਰ ਜੀ, ਇਹ ਦੇਖਦੇ ਆ ਕੀ ਰੇਟ ਜਾਂਦੇ ਆ।
ਅੰਦਰ ਦੀ ਬੋਲੋ ਜੀ। ਦੋ ਸੌ ਬਾਈਬਲ ਜਾਏਗਾ।
ਠੀਕ ਆ, ਠੀਕ ਆ।
ਤੀਹ ਰੁਪਏ, ਚਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨੇ।
ਤਾਂ ਬਾਈਬਲ ਕਰ ਦੇ।
ਲਿਖੋ ਜੀ ਬਾਈਬਲ, ਤਿੰਨ ਸੌ ਰੁਪਇਆ ਕਿਰਾਇਆ।
ਲਓ ਜੀ, ਇਹ ਲੱਗੀ ਤਿੰਨ ਸੌ ਰੁਪਏ ਲੱਗ ਗਈ ਅੰਦਰ ਦੀ ਤੂੜੀ ਜਮਾਂ ਸਾਫ ਜੀ, ਤੇ ਤਿੰਨ ਸੌ ਰੁਪਏ ਕਿਰਾਏ ਦੇ ਨਾਲ ਲੱਗੀ ਜੀ।
ਅੰਦਰ ਦੀ ਬਾਹਰ ਦੀ?
ਅੰਦਰ ਦੀ ਤਿੰਨ ਸੌ
ਅੰਦਰ ਦੀ ਤਿੰਨ ਸੌ। ਆਹ ਆਪਣਾ ਸੌਰੀ ਦੋ ਸੌ ਯਾਰ, ਮੈਂ ਤਿੰਨ ਸੌ ਵਾਲਾ ਕਿੱਥੇ ਜਾਊਂਗਾ?
ਤੇ ਜਾਈ ਵੰਡੀ ਵਾਲਾ।
ਮੈਂ ਕੋਈ ਨੀ ਜਾ ਵੜੇ, ਮੈਂ ਤਾਂ ਕਹਿੰਦਾ ਵਧੀਆ। ਮੈਂ ਤਾਂ
ਦੋ ਸੌ ਪੰਜ ਬਾਈਬਲ ਜਾਓਗੇ ਜੀ।
ਪੱਚੀ ਕਦੇ
ਪੱਚੀ ਰੁਪਏ ਜੀ, ਤੀਹ ਰੁਪਏ, ਢਾਈ ਸੌ, ਚੁੰਜਾ, ਸੱਠ, ਪੈਂਹਠ, ਅੱਸੀ, ਪਚਾਸੀ, ਦੋ ਸੌ ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨੇ।
ਪੰਜਾਹ ਰੁਪਏ, ਸੱਠ।
ਦੇਖੋ ਜੀ ਬਾਈਬਲ
ਲਓ ਜੀ, ਇਹ ਵੀ ਲੱਗੀ ਤਿੰਨ ਸੌ ਤੇ ਪੰਜ ਰੁਪਏ ਜੀ।
ਕਿਰਾਇਆ ਕਿੰਨਾ ਵੀਰੇ?
ਬਾਈਬਲ ਵਾਲਿਆਂ ਲੱਗੀ ਤਿੰਨ ਸੌ ਤੇ ਪੰਜ ਰੁਪਏ ਜੀ।
ਤਿੰਨ ਸੌ ਰੁਪਏ
ਤਿੰਨ ਸੌ ਰੁਪਏ ਦੇ ਕਿਰਾਏ ਦੇ ਨਾਲ ਤਿੰਨ ਸੌ ਤੇ ਪੰਜ ਰੁਪਏ ਲੱਗ ਗਈ ਜੀ।
ਹੂੰ ਹੂੰ
ਆ ਬਾਹਰ ਦੀ ਹੈ, ਲਿਆਉਂਦਾ ਆ ਤੁਹਾਡੇ ਸਾਹਮਣੇ ਆ ਜੀ, ਭਲਾ ਦੀ ਹੈਗੀ ਆ ਨਾ। ਬੋਲੋ ਜੀ,
ਨਹੀਂ ਵੇਖ ਲਾ ਬਾਈ, ਸਹੀ ਗੱਲ ਆ, ਮੁੜ ਕੇ ਕਿ ਨਹੀਂ।
ਕਰ ਲਓ ਆਪਦੀ ਫਿਰ ਰੌਲਾ ਰੌਲਾ।
ਆ ਵੀ ਅੰਦਰ ਹੈ ਕਿ ਬਾਹਰ?
ਅੱਧੀ ਬਾਹਰ ਦੀ, ਅੱਧੀ ਅੰਦਰ ਦੀ ਹੈ ਜੀ।
ਨਹੀਂ ਨਹੀਂ, ਫਿਰ ਅੰਦਰ ਦੀ ਰਹਿਣ।
ਕਿਉਂ ਸਾਡਾ ਗੇੜਾ ਨਹੀਂ ਬਣਦਾ ਸੀ, ਫਿਰ ਬ- ਸਾਨੂੰ ਅੰਦਰੋਂ ਪਾਉਣੀ ਪਈ।
ਆਹ ਬਾਹਰ ਦੀ ਆ, ਅੰਦਰ ਦੀ ਹੈ। ਜਾਏਗਾ ਬਾਈਬਲ? ਨਹੀਂ ਜਾਣਾ ਬਾਈ। ਲਾਇਆ ਖਾਲੀ ਤੁਲੀ ਤੇਰੀ, ਤਿੰਨ ਸੌ ਕਿਰਾਏ ਦਾ ਮਿਲ ਜੂ। ਬੋਲੋ ਹੀ ਬੋਲੋ।
ਇੱਥੇ ਲਾ ਇੱਕ ਸੌ ਪੱਚੀ।
ਇੱਕ ਸੌ ਪੱਚੀ ਰੁਪਏ, ਪੱਚੀ ਰੁਪਏ, ਤੀਹ ਰੁਪਏ, ਇਹਦਾ ਡੇਢ ਸੌ ਯਾਰ, ਦੋ ਸੌ, ਦੋ ਸੌ ਰੁਪਿਆ ਤੇਰੇ ਸਾਹਮਣੇ ਆ
ਤੀਹ ਰੱਖ ਲਿਆ, ਦੋ ਸੌ ਰੱਖ ਲਾ।
ਨਹੀਂ ਨਹੀਂ ਯਾਰ, ਮਾੜੀ ਮੋਟੀ ਆ ਗਿੱਲੀ ਨੀ ਤੂੜੀ ਆ।
ਫੌਜੀਆ, ਮਾੜੀ ਮੋਟੀ ਹੋਊਗੀ ਸਲਾਬ। ਹਾਂ, ਰੌਲਾ ਪਾਵੇਂ ਆ ਕੇ ਮੁੜ ਕੇ।
ਨਾ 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 ਯਾਰ।
ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਹੈਂ ਕਿਵੇਂ ਅੱਸੀ।
ਆ ਲੈ। ਹੂੰ ਹੂੰ
ਭਾਈ ਮਾੜੀ ਮੋਟੀ ਹੈਗੀ ਆ ਮੂਹਰਲੇ ਪਾਸੇ। ਹਾਂ,
ਬਾਈ ਉਹ ਤੈਨੂੰ ਪਹਿਲਾਂ ਦੱਸਤਾ,
ਤਿੰਨ ਤਿੰਨ ਸੌ ਲੱਗੀ।
ਅੱਸੀ ਤੈਨੂੰ ਕਹੀ ਦਾ ਜਾਂਦੇ, ਹੋਰ ਕੀ ਕਹੀ ਜਾਂਦੇ ਆ ਦੱਸ।
ਅੱਧੀ ਤੂੜੀ ਬਾਹਰ ਦੀ, ਅੱਧੀ ਅੰਦਰ ਦੀ।
ਅੱਸੀ, ਪਚਾਸੀ, ਪਚਾਸੀ ਬੋਲਾਂਗੇ ਨਾ। ਦੋ ਸੌ ਪਚਾਸੀ ਰੁਪਏ ਬਾਈ ਜੀ।
ਲਓ ਜੀ, ਇਹ ਲੱਗ ਗਈ ਦੋ ਸੌ ਤੇ
ਸੌ ਰੁਪਏ ਦੇ, ਪੰਜਾਹ ਰੁਪਏ।
ਆ ਲੈ।
ਦੋ ਸੌ ਤੇ ਪਚਾਸੀ ਤੱਕ ਗਈ ਹੈ ਜੀ ਬੋਲੀ ਦੀ।